ਕਿ ਹਰਿਆਣਾ ਕਮੇਟੀ ਦੀਆਂ ਚੋਣਾਂ ਹੋਈਆਂ ਨੇ, ਚਾਲੀ ਸੀਟਾਂ ਤੇ ਜਿਹੜੀ ਹੈ VOTING ਹੋਈ ਹੈ, ਚਾਲੀ ਕੈਂਡੀਡੇਟ ਜਿਹੜੇ ਨੇ ਉੱਥੇ ਵੱਖਰੇ ਵੱਖਰੇ ਖੜੇ ਹੋਏ ਸਨ ਔਰ ਸੰਗਤ ਨੇ ਜਿਹੜਾ ਹੈਗਾ ਆਪਾਂ ਕਹਿ ਲਈਏ ਕਿ ਇੱਕ ਬਹੁਮਤ ਦਾ ਅੰਕੜਾ ਹੁੰਦਾ, ਉਹ ਕਿਸੇ ਨੂੰ ਵੀ ਨਹੀਂ ਦਿੱਤਾ ਹੈਗਾ। ਤੇ ਦੂਜੇ ਬੰਨੇ ਆਜ਼ਾਦ ਉਮੀਦਵਾਰ, ਤੁਸੀਂ ਹੈਰਾਨ ਹੋ ਜਾਓਗੇ ਕਿ ਬਾਈ ਉਮੀਦਵਾਰ ਆਜ਼ਾਦ ਜਿੱਤੇ ਹੈਗੇ ਨੇ।
ਬਾਈ ਉਮੀਦਵਾਰ ਆਜ਼ਾਦ ਜਿੱਤ ਗਏ, ਜਿਨ੍ਹਾਂ ਅੰਕੜਾ ਚਾਹੀਦਾ ਹੁੰਦਾ ਹੈ ਬਣਾਉਣ ਵਾਸਤੇ ਕਮੇਟੀ।
ਆਜ਼ਾਦ ਜਿੱਤੇ ਨੇ ਬਣਾਉਣ ਵਾਸਤੇ, ਬਾਈ ਉਮੀਦਵਾਰ ਆਜ਼ਾਦ ਜਿੱਤੇ ਨੇ। ਪਰ ਆਜ਼ਾਦ ਕੀ ਹੈ ਕਿ ਉਹ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਕਨੈਕਟਡ ਹੈ। ਦੀ ਗੱਲ ਕਿ ਇੱਕੀ ਮੈਂਬਰ ਚਾਹੀਦੇ ਨੇ ਕਿਉਂਕਿ ਚਾਲੀ ਟੋਟਲ ਹੈ, ਜਿਹਦੇ ਕੋਲ ਇੱਕੀ ਆ ਗਏ ਤੇ ਉਹੀ ਹੈ। ਹੁਣ ਕਲੇਮ ਤੇ ਸਾਰੇ ਕਰ ਰਹੇ ਨੇ, ਕੀ ਇੱਥੇ ਹੁਣ ਇੰਨੀ ਕੋਈ ਮੈਨੇਜਮੈਂਟ ਚੱਲ ਜਾਏਗੀ, ਇੰਨੀ ਕੋਈ ਖਰੀਦੋ ਫਰੋਖਤ ਹੋ ਜਾਏਗੀ ਕਿ ਅਕਾਲੀ ਦਲ ਬਾਦਲ ਇੱਥੇ ਜਿਹੜਾ ਹੈ ਪੰਜ ਤੋਂ ਇੱਕੀ ਦਾ ਅੰਕੜਾ ਲੈ ਆਏਗਾ। ਉਸੇ ਤਰੀਕੇ ਦੇ ਨਾਲ ਦਿੱਲੀ ਦਾ ਹੈਗਾ ਕਿ ਦੋ ਸਾਲ, ਹਰੇਕ ਦੋ ਸਾਲ ਦੇ ਬਾਅਦ ਹੋਣਾ ਸੀ। ਔਰ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪਿਛਲੀ ਵਾਰ ਜਿਹੜਾ ਹੈ ਪ੍ਰਧਾਨ ਦੀ ਚੋਣ ਹੋਈ ਸੀ ਤੇ ਮਾਹੌਲ ਕਿਹੋ ਜਿਹਾ ਸੀ, ਪੈਰਾਮਿਲਟਰੀ ਫੋਰਸਸ ਲੱਗੀਆਂ ਹੋਈਆਂ ਨੇ, ਬੂਟ ਪਾ ਕੇ ਉਹ ਖੜੇ ਹੋਏ ਨੇ, ਮਤਲਬ ਉੱਥੇ ਗੁਰਦੁਆਰੇ ਦੇ ਪ੍ਰਧਾਨ ਦੀ ਚੋਣ ਹੋ ਰਹੀ ਹੈ, ਇਹਦੇ 'ਚ ਮਤਲਬ ਇੰਨੀ ਜ਼ਿਆਦੀ ਕੀ ਲੋੜ ਹੈਗੀ ਹੈ?
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਲ ਦੋ ਹਜ਼ਾਰ ਚੌਦਾਂ ਦੇ ਐਕਟ ਦੇ ਮੁਤਾਬਕ ਇਹ ਚੋਣਾਂ ਨੂੰ ਇਹ ਕਰਵਾਇਆ ਗਿਆ ਹੈ। ਕਈ ਦਿੱਗਜ ਵੱਡੇ ਚਿਹਰੇ ਇਹਨਾਂ ਚੋਣਾਂ ਦੇ ਵਿੱਚ ਪਿੱਛੇ ਰਹਿ ਗਏ, ਕਈ ਚਿਹਰਿਆਂ ਨੇ ਆਪਣੇ ਵੱਲੋਂ ਜਿੱਤ ਹਾਸਲ ਕਰਨ ਤੋਂ ਬਾਅਦ ਵੀ ਆਪਣੀਆਂ ਸੀਟਾਂ ਖਾਲੀ ਕਰ ਦਿੱਤੀਆਂ ਨੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਤੀਜੇ ਸਾਹਮਣੇ ਜੋ ਆਏ ਨੇ, ਹਲੇ ਪ੍ਰਧਾਨਗੀ ਕਿਸ ਨੂੰ ਮਿਲੇਗੀ ਕਿਸ ਨੂੰ ਨਹੀਂ, ਅਕਾਲੀ ਦਲ ਬਾਦਲ ਦਾ ਦਾਅਵਾ ਕੀ ਕੁਝ ਹੈਗਾ, ਇਸ ਬਾਰੇ ਸੰਗਤ ਨੂੰ ਥੋੜਾ ਜਿਹਾ ਬਰੀਫਲੀ ਵੀ ਦਸੀਏ ਤੇ ਬਾਅਦ ਦੇ ਵਿੱਚ ਅਸੀਂ ਉਹਨਾਂ ਚਿਹਰਿਆਂ ਦੀ ਵੀ ਗੱਲ ਕਰਾਂਗੇ ਜੋ ਪਿੱਛੇ ਰਹਿ ਗਏ ਜਾਂ ਜਿਨ੍ਹਾਂ ਨੇ ਆਪ ਸੀਟਾਂ ਛੱਡ ਦਿੱਤੀਆਂ।
ਹੂੰ ਜੀ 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 ਬਿਲਕੁਲ, ਆਪਾਂ ਕਹੀਏ ਕਿ ਹਰਿਆਣਾ ਕਮੇਟੀ ਦੀਆਂ ਚੋਣਾਂ ਹੋਈਆਂ ਨੇ, ਚਾਲੀ ਸੀਟਾਂ ਤੇ ਜਿਹੜੀ ਹੈ VOTING ਹੋਈ ਹੈ, ਚਾਲੀ ਕੈਂਡੀਡੇਟ ਜਿਹੜੇ ਨੇ ਉੱਥੇ ਵੱਖਰੇ ਵੱਖਰੇ ਖੜੇ ਹੋਏ ਸਨ ਔਰ ਸੰਗਤ ਨੇ ਜਿਹੜਾ ਹੈਗਾ ਆਪਾਂ ਕਹਿ ਲਈਏ ਕਿ ਇੱਕ ਬਹੁਮਤ ਦਾ ਅੰਕੜਾ ਹੁੰਦਾ, ਉਹ ਕਿਸੇ ਨੂੰ ਵੀ ਨਹੀਂ ਦਿੱਤਾ ਹੈਗਾ। ਸਿਰਫ ਆਪਾਂ ਕਹਿ ਲਈਏ ਕਿ ਜਿਹੜਾ ਝੀਂਡਾ ਗਰੁੱਪ ਹੈਗਾ ਉਹਨਾਂ ਦੇ ਨੌ ਉਹਨਾਂ ਦੇ ਚੋਣ ਨਿਸ਼ਾਨ ਦੇ ਤੇ ਬਾਕੀ ਜਿਹੜੇ ਉਹਨਾਂ ਨਾਲ ਰਾਮ ਲਾ ਕੇ ਤਕਰੀਬਨ ਕਹਿੰਦੇ ਕਿ ਸੋਲਾਂ ਸਤਾਰਾਂ ਮੈਂਬਰ ਇਹਨਾਂ ਦੇ ਹੈਗੇ ਨੇ। ਤੇ ਦੂਜੇ ਬੰਨੇ ਆਜ਼ਾਦ ਉਮੀਦਵਾਰ, ਤੁਸੀਂ ਹੈਰਾਨ ਹੋ ਜਾਓਗੇ ਕਿ ਬਾਈ ਉਮੀਦਵਾਰ ਆਜ਼ਾਦ ਜਿੱਤੇ ਹੈਗੇ ਨੇ।
ਬਾਈ ਉਮੀਦਵਾਰ ਆਜ਼ਾਦ ਜਿੱਤ ਗਏ, ਜਿਨ੍ਹਾਂ ਅੰਕੜਾ ਚਾਹੀਦਾ ਹੁੰਦਾ ਹੈ ਬਣਾਉਣ ਵਾਸਤੇ ਕਮੇਟੀ।
ਆਜ਼ਾਦ ਜਿੱਤੇ ਨੇ ਬਣਾਉਣ ਵਾਸਤੇ, ਬਾਈ ਉਮੀਦਵਾਰ ਆਜ਼ਾਦ ਜਿੱਤੇ ਨੇ। ਪਰ ਆਜ਼ਾਦ ਕੀ ਹੈ ਕਿ ਉਹ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਕਨੈਕਟਡ ਹੈ।
ਹੂੰ
ਤੁਸੀਂ ਅਕਾਲੀ ਦਲ ਦੀ ਗੱਲ ਕੀਤੀ, ਉਹ ਕਹਿੰਦੇ ਜੇ ਪੰਜ ਉਹਨਾਂ ਦੇ ਚੋਣ ਨਿਸ਼ਾਨ ਤੇ ਹੈਗੇ ਨੇ, ਉਹ ਕਹਿੰਦੇ ਨੇ ਕਿ ਸਾਡੀ ਅਠਾਰਾਂ ਤਾਂ ਸਾਡਾ ਅੰਕੜਾ ਬਣਿਆ ਪਿਆ ਹੈ।
ਜੀ ਹੂੰ
ਮਤਲਬ ਹੁਣ ਉਹ ਕਹਿਣ ਨੂੰ ਕਹਿੰਦੇ ਨੇ, ਤਕਰੀਬਨ ਪੱਚੀ ਛੱਬੀ ਤਰੀਕ ਨੂੰ ਜਿਹੜਾ ਹੈ ਪਹਿਲਾ ਇਜਲਾਸ ਹੋਣਾ ਹੈ, ਉਦੋਂ ਚੁਣਿਆ ਜਾਏਗਾ ਪ੍ਰਧਾਨ, ਆਪਾਂ ਕਹਿ ਲਈਏ ਕਿ ਉਦੋਂ ਸਾਰੀ ਜਿਹੜੀ ਪਿਕਚਰ ਹੈ ਸਾਹਮਣੇ ਆ ਜਾਣੀ ਹੈ। ਪਰ ਜੋ ਦੇਖਣ ਨੂੰ ਲੱਗ ਰਿਹਾ ਹੈਗਾ ਕਿ ਜਿਹੜਾ ਝੀਂਡੇ ਹੋਣਾ ਦਾ ਗਰੁੱਪ ਹੈਗਾ ਏ, ਉਹ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਅੱਗੇ ਜਿਹੜਾ ਹੈ ਕਿਤੇ ਨਾ ਕਿਤੇ ਚੱਲ ਰਿਹਾ, ਕਿਉਂਕਿ ਉਹਨਾਂ ਦੇ ਕੋਲ ਆਪਣੇ ਹੀ ਜਿਹੜੇ ਹੈਗੇ ਨੇ ਤਕਰੀਬਨ ਨੌ ਦਸ ਮੈਂਬਰ ਆਪਣੇ ਹੈਗੇ ਨੇ ਤੇ ਬਾਕੀਆਂ ਨਾਲ ਜਿਹੜੀ ਹੈ ਗੱਲਬਾਤ ਚੱਲਦੀ ਹੈ। ਹੁਣ ਕੀ ਇੱਥੇ ਇਹ ਕਰ ਸਕਦੇ ਨੇ? ਫਿਰ ਜਿਹੜੇ ਦਸ ਮੈਂਬਰ ਹੋਣੇ ਨੇ ਉਹ ਸਰਕਾਰ ਦੇ ਵੱਲੋਂ ਨੋਮੀਨੇਟਡ ਹੋਣੇ ਨੇ।
ਕਈ ਵਾਰੀ ਜਿਹੜਾ ਹੈ ਨਾ ਭੁਲੇਖਾ ਜਿਹਾ ਪਾਇਆ ਜਾਂਦਾ ਕਿ ਸ਼ਾਇਦ ਸਰਕਾਰ ਇੱਕ ਗਰੁੱਪ ਨੂੰ ਦਸ ਮੈਂਬਰ ਦੇ ਦੇਗੀ ਤੇ ਉਹ ਗਰੁੱਪ ਜਿਹੜਾ ਆਪਣਾ ਬਣਾ ਲੇਗਾ। ਉਹ ਇਸ ਤਰ੍ਹਾਂ ਨਹੀਂ ਹੁੰਦਾ। ਉਹ ਜਿਹੜੇ ਜਿੱਤੇ ਹੋਏ ਮੈਂਬਰਸ ਨੇ ਜਾਂ ਜਿਹੜੀ ਜਿੱਤੀ ਹੋਈ ਕਮੇਟੀ ਜਦੋਂ ਐਲਾਨ ਹੋਏਗਾ ਤੇ ਉਹ ਜਿਹੜੇ ਆਪਣੇ ਨੋਮੀਨੇਟਡ ਮੈਂਬਰ ਚਾਰ ਮੈਂਬਰ ਇੱਕ ਨੂੰ ਜਿਹੜਾ ਹੈ ਉਹ ਕਰ ਸਕਦਾ ਹੈ।
ਠੀਕ।
ਤੇ ਮਤਲਬ ਜੇ ਚਾਲੀ ਨੇ ਤੇ ਉਹ ਤਕਰੀਬਨ ਆਪਾਂ ਕਹਿ ਲਈਏ ਕਿ ਜੇ ਚਾਰ ਇੱਕ ਨੂੰ ਕਰੇਗਾ ਤੇ ਦਸ ਮੈਂਬਰ ਉਹ ਹੋਣਗੇ ਜਿਹੜੇ ਨੋਮੀਨੇਟਡ ਹੋਣਗੇ।
ਠੀਕ।
ਪਰ ਉਹ ਇਸ ਦੇ ਵਿੱਚ ਉਹ ਰੋਲ ਅਦਾ ਨਹੀਂ ਕਰ ਸਕਦੇ ਕਿ ਉਹ ਪਹਿਲਾਂ ਹੀ ਮੈਂਬਰ ਸਰਕਾਰ ਕੋਈ ਦੇ ਦੇਵੇ ਜਾਂ ਇਸ ਤਰ੍ਹਾਂ, ਕਿ ਉਹ ਨੋਮੀਨੇਟਡ ਮੈਂਬਰਸ ਹਨ, ਪਰ ਉਹ ਇਸ ਦੇ ਵਿੱਚ ਕੋਈ ਫਰਕ ਨਹੀਂ ਪਾਉਣਗੇ।
ਹੂੰ
ਫਰਕ ਉਹੀ ਹੈ ਕਿ ਮੁੱਕ ਦੀ ਗੱਲ ਕਿ ਇੱਕੀ ਮੈਂਬਰ ਚਾਹੀਦੇ ਨੇ ਕਿਉਂਕਿ ਚਾਲੀ ਟੋਟਲ ਹੈ, ਜਿਹਦੇ ਕੋਲ ਇੱਕੀ ਆ ਗਏ ਤੇ ਉਹੀ ਹੈ। ਹੁਣ ਕਲੇਮ ਤੇ ਸਾਰੇ ਕਰ ਰਹੇ ਨੇ ਕੀ ਇੱਥੇ ਹੁਣ ਇੰਨੀ ਕੋਈ ਮੈਨੇਜਮੈਂਟ ਚੱਲ ਜਾਏਗੀ, ਇੰਨੀ ਕੋਈ ਖਰੀਦੋ ਫਰੋਖਤ ਹੋ ਜਾਏਗੀ ਕਿ ਅਕਾਲੀ ਦਲ ਬਾਦਲ ਇੱਥੇ ਜਿਹੜਾ ਹੈ ਪੰਜ ਤੋਂ ਇੱਕੀ ਦਾ ਅੰਕੜਾ ਲੈ ਆਏਗਾ, ਜਾਂ ਫਿਰ ਜਿਹੜਾ ਹੈਗਾ ਆਪਾਂ ਕਹੀਏ ਕਿ ਜਿਸ ਤਰ੍ਹਾਂ ਦਾ ਸਾਹਮਣੇ ਚੱਲ ਹੀ ਰਿਹਾ ਹੈ ਕਿ ਬਾਕੀ ਦੇ ਗਰੁੱਪਸ ਇਕੱਠੇ ਹੋ ਜਾਣਗੇ।
ਜੀ।
ਦੂਜੀ ਤੁਸੀਂ ਗੱਲ ਕੀਤੀ ਕਿ ਵੱਡੇ ਚਿਹਰੇ ਦੀ, ਜਿਸ ਦੇ ਵਿੱਚ ਭਾਈ ਬਲਜੀਤ ਸਿੰਘ ਜਿਹੜੇ ਦਾਦੂਵਾਲ ਹੈਗੇ ਨੇ, ਬੁਰੀ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਹਾਰੇ ਨੇ। ਤਕਰੀਬਨ ਸਤਾਰਾਂ ਸੌ ਤੋਂ ਵੱਧ ਵੋਟਾਂ ਦੇ ਉੱਤੇ ਜਿਹੜੀ ਹੈ ਉਹਨਾਂ ਦੀ ਹਾਰ ਹੋਈ ਹੈ। ਹੁਣ ਉਹਦੇ ਜਦੋਂ ਅਸੀਂ ਗਰਾਊਂਡ ਤੇ ਜਦੋਂ ਹਾਰ ਦੇ ਕਾਰਨਾਂ ਦਾ ਥੋੜ੍ਹੀ ਬਹੁਤੀ ਆਪਾਂ ਕਹੀਏ ਕਿ ਪੁੱਛ ਪੜਤਾਲ ਜਿਹੜੇ ਸਾਡੇ ਉੱਥੇ ਜਾਣਨ ਵਾਲੇ ਹੈਗੇ ਨੇ ਉਹਨਾਂ ਤੋਂ ਕੀਤੀ ਹੈਗੀ ਹੈ, ਉਹਦੇ 'ਚ ਕਿਤੇ ਨਾ ਕਿਤੇ ਉਹਨਾਂ ਦੀ ਕਾਰਜਸ਼ੈਲੀ ਦੇ ਜਾਂ ਕਹਿ ਲਈਏ ਕਿ ਚਾਹੇ ਉਹ ਡੇਰਾਵਾਦ ਦੇ ਨਾਲ ਲਿੰਕ ਹੋਣ ਉਸ ਨੂੰ ਲੈ ਕੇ, ਜਾਂ ਦੂਜੇ ਬੰਨੇ ਜਿਹੜਾ ਹੈਗਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਕਾਫੀ ਉਹਨਾਂ ਦੀ ਨੇੜਤਾ ਹੈਗੀ ਹੈ, ਇਹ ਬਹੁਤ ਸਾਰੇ ਜਿਹੜੇ ਕਾਰਨ ਨੇ ਇਹਨਾਂ ਦੇ ਕਰਕੇ, ਕਿਉਂਕਿ ਆਪਾਂ ਦੇਖਿਆ ਕਿ ਬਹੁਤ ਐਕਟਿਵ ਜਿਹੜਾ ਰੀਸੈਂਟਲੀ ਰਹੇ ਹੈਗੇ ਨੇ ਔਰ ਬਕਾਇਦਾ ਇਵਨ ਕਿ ਹਾਰ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਬਿਆਨ ਜਾਰੀ ਕੀਤਾ, ਉਹਨਾਂ ਨੇ welcome ਕੀਤਾ ਕਿ ਚੋਣਾਂ ਹੋਈਆਂ ਨੇ, ਪਹਿਲੀ ਵਾਰ ਹੋਈਆਂ ਨੇ ਤੇ ਜਿਹੜੀਆਂ ਹੈਗੀਆਂ ਕਿ ਇਹਦੇ ਲਈ ਅਸੀਂ ਇੱਕ ਸਟਰਗਲ ਕੀਤੀ ਸੀ ਤੇ ਇੱਥੇ ਹਰਿਆਣੇ ਦੇ ਸਿੱਖਾਂ ਨੇ ਚੁਣਨਾ ਸੀਗਾ, ਉਹਨਾਂ ਨੇ ਜਿਸ ਜਿਸ ਨੂੰ ਚੁਣ ਲਿਆ ਹੈਗਾ।
ਜੀ।
ਹੁਣ ਅੱਗੇ ਉਹ ਕਿਸ ਤਰੀਕੇ ਦੇ ਨਾਲ ਇਸ ਪੂਰੇ ਇਸ ਨੂੰ ਲੈ ਕੇ ਚੱਲਦੇ ਨੇ ਜਾਂ ਉਹਨੂੰ ਕਿਵੇਂ ਕਰਦੇ ਨੇ, ਇਹ ਆਉਣ ਵਾਲੇ ਦਿਨਾਂ 'ਚ ਹੀ ਹੈ। ਪਰ ਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਚਾਰ ਪੰਜ ਸਾਲਾਂ ਦੇ ਵਿੱਚ ਜੋ ਉਹਨਾਂ ਦਾ ਆਪਾਂ ਕਹਿ ਲਈਏ ਕਿ ਪ੍ਰਧਾਨ ਬਣਨ ਦਾ ਜਾਂ ਸੁਪਨਾ ਜਿਹੜਾ ਸੀ ਉਹ ਕਿਤੇ ਨਾ ਕਿਤੇ ਟੁੱਟਿਆ ਹੈਗਾ।
ਜੀ। ਤੇ ਜਿਸ ਤਰੀਕੇ ਦੇ ਨਾਲ ਹਰਿਆਣਾ ਕਮੇਟੀ ਦੀਆਂ ਚੋਣਾਂ ਦਾ ਸਿਲਸਿਲਾ ਤਮਾਮ ਸ਼ੁਰੂ ਹੋਇਆ ਸੀ, ਅੱਜ ਤੋਂ ਅਸੀਂ ਢਾਈ ਤਿੰਨ ਸਾਲ ਪਹਿਲੇ ਪਿੱਛੇ ਦਾ ਦੇਖਦੇ ਹਾਂ, ਦਖਲ ਅੰਦਾਜ਼ੀ ਸਿੱਧੇ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਦੀ ਰਹੀ ਹੈਗੀ ਹੈ।
ਹੂੰ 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 ਜੀ ਹੂੰ
ਇਸੇ ਤਰਜ਼ ਦੇ ਉੱਤੇ ਹਲੇ ਵੀ ਇਹ ਤਮਾਮ ਚੀਜ਼ਾਂ ਨਜ਼ਰ ਆ ਰਹੀਆਂ ਨੇ ਕਿ ਜੇਕਰ ਕੇਂਦਰ ਸ਼ਾਸਿਤ ਸਰਕਾਰ ਦੀ ਹਰਿਆਣਾ ਦੇ ਵਿੱਚ ਸੱਤਾ ਹੈ ਤੇ ਉੱਥੇ ਉਹ ਹਰਿਆਣਾ ਕਮੇਟੀ ਨੂੰ ਆਪਣੇ ਤਰੀਕੇ ਦੇ ਨਾਲ ਮੈਨੀਪੂਲੇਟ ਕਰ ਸਕਦੇ ਨੇ, ਤਾਂ ਕਿ ਦਿੱਲੀ ਦੀਆਂ ਚੋਣਾਂ ਦੇ ਸਮੇਂ ਵੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਸਮੇਂ ਵੀ ਕੀ ਇਸੇ ਤਰੀਕੇ ਦੇ ਨਾਲ ਹੋਵੇਗਾ? ਸਾਲ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇਹਨਾਂ ਚੋਣਾਂ ਦਾ ਸਹੀ ਸਮਾਂ ਸੀਗਾ ਦੋ ਹਜ਼ਾਰ ਇੱਕੀ। ਉਸ ਵੇਲੇ ਕੋਵਿਡ ਦੇ ਦੌਰਾਨ ਇਹ ਚੋਣਾਂ ਸਮੇਂ ਸਿਰ ਨਹੀਂ ਹੋ ਸਕੀਆਂ, ਲੇਕਿਨ ਹੁਣ ਜਿਸ ਵੇਲੇ ਚੋਣਾਂ ਪਿਛਲੀਆਂ ਹੋਈਆਂ ਦਿੱਲੀ ਕਮੇਟੀ ਦੀਆਂ, ਆਮ ਦਿੱਲੀ ਦਾ ਰਹਿਣ ਵਾਲਾ ਸਿੱਖ ਜਾਂ ਜੋ ਕੁਝ ਨਤੀਜੇ ਰਹੇ ਕਿ ਹਾਰ ਜਾਂਦਾ ਕੋਈ ਇੱਕ ਸ਼ਖਸ, ਉਹ ਵੀ ਮੁੜ ਤੋਂ ਪ੍ਰਧਾਨ ਬਣਾ ਦਿੱਤਾ ਜਾਂਦਾ।
ਹੂੰ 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 ਹੂੰ। ਜੀ ਜੀ ਮੁੜ ਤੋਂ ਜੀ ਜੀ ਹੂੰ ਦਿੱਲੀ ਦੀਆਂ ਬਿਲਕੁਲ, ਜੇ ਆਪਾਂ ਕਹੀਏ ਕਿ ਜਿੱਦਾਂ ਤੁਸੀਂ ਕਿਹਾ ਕਿ ਜਿਹੜੀ ਟਰਮ ਹੈਗੀ ਆ ਬਾਈ ਅਗਸਤ ਦੋ ਹਜ਼ਾਰ ਇੱਕੀ ਨੂੰ ਹੋਈਆਂ ਸੀ ਤੇ ਦੁਬਾਰਾ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਐਸੇ ਸਾਲ ਡਿਊ ਹੈਗੀਆਂ ਨੇ।
ਇਹ ਤਮਾਮ ਚੀਜ਼ਾਂ ਹੋਈਆਂ ਕਿ ਹੁਣ ਦਿੱਲੀ ਦੀ ਕਮੇਟੀ ਦੀਆਂ ਚੋਣਾਂ ਵੱਲ ਧਿਆਨ ਰਹੇਗਾ ਸਰਕਾਰ ਦਾ? ਜੀ
ਹਾਲ ਦੀ ਘੜੀ ਅਜੇ ਕੋਈ ਨੋਟੀਫਿਕੇਸ਼ਨ ਨਹੀਂ ਹੈ, ਪਰ ਹੁਣ ਉਹੀ ਸਵਾਲ ਉੱਤੇ ਉਹੀ ਆ ਜਾਂਦਾ ਕਿ ਕੀ ਚੋਣਾਂ ਸਰਕਾਰ ਜਿਹੜੀ ਹੈ ਸਮੇਂ ਸਿਰ ਕਰਵਾਉਂਦੀ ਹੈਗੀ ਹੈ ਜਾਂ ਨਹੀਂ। ਦੂਜੇ ਬੰਨੇ ਜਿਹੜੀ ਹੈ ਕਿ ਜਿਹੜੀ ਕਾਰਜਕਾਰੀ ਕਮੇਟੀ ਹੁੰਦੀ ਹੈ ਹਰੇਕ ਦੋ ਸਾਲ ਬਾਅਦ ਚੁਣੀ ਜਾਣੀ ਹੁੰਦੀ ਹੈ। ਜਿੱਦਾਂ ਆਪਾਂ ਦੇਖਿਆ ਨਾ ਕਿ ਪੰਜਾਬ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਹੈਗੀ ਹੈ ਹਰੇਕ ਸਾਲ ਪ੍ਰਧਾਨ ਦੀ ਚੋਣ ਹੁੰਦੀ ਹੈ, ਨਵੰਬਰ ਦੇ ਮਹੀਨੇ ਦੇ ਵਿੱਚ ਪ੍ਰਧਾਨ ਜਿਹੜਾ ਚੁਣਿਆ ਜਾਂਦਾ ਹੈ।
ਜੀ
ਉਸੇ ਤਰੀਕੇ ਦੇ ਨਾਲ ਦਿੱਲੀ ਦਾ ਹੈਗਾ ਕਿ ਦੋ ਸਾਲ ਹਰੇਕ ਦੋ ਸਾਲ ਦੇ ਬਾਅਦ ਹੋਣਾ ਸੀ। ਔਰ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪਿਛਲੀ ਵਾਰ ਜਿਹੜਾ ਹੈ ਪ੍ਰਧਾਨ ਦੀ ਚੋਣ ਹੋਈ ਸੀ ਤੇ ਮਾਹੌਲ ਕਿਹੋ ਜਿਹਾ ਸੀ, ਪੈਰਾਮਿਲਟਰੀ ਫੋਰਸਸ ਲੱਗੀਆਂ ਹੋਈਆਂ ਨੇ, ਬੂਟ ਪਾ ਕੇ ਉਹ ਖੜੇ ਹੋਏ ਨੇ, ਮਤਲਬ ਉੱਥੇ ਗੁਰਦੁਆਰੇ ਦੇ ਪ੍ਰਧਾਨ ਦੀ ਚੋਣ ਹੋ ਰਹੀ ਹੈ, ਇਹਦੇ 'ਚ ਮਤਲਬ ਇੰਨੀ ਜ਼ਿਆਦੀ ਕੀ ਲੋੜ ਹੈਗੀ ਹੈ। ਔਰ ਇਹ ਵੀ ਜਿਹੜੀ ਹੈ ਚੋਣ ਜਿਹੜੀ ਹੈ ਕਿਤੇ ਨਾ ਕਿਤੇ ਲੈਫਟੀਨੈਂਟ ਗਵਰਨਰ ਤੋਂ ਪਰਮਿਸ਼ਨ ਲੈ ਕੇ ਹੀ ਹੁੰਦੀ ਹੈ, ਤੇ ਉਸ ਦੇ ਵਿੱਚ ਵੀ ਦੋ ਸਾਲ ਜਿਹੜੇ ਨੇ ਉਹਦੀ ਮਿਆਦ ਜਿਹੜੀ ਹੈ ਪੂਰੀ ਹੋ ਚੁੱਕੀ ਹੋਈ ਹੈ, ਔਰ ਇਹ ਹੁਣ ਦੀ ਨਹੀਂ ਹੋਈ, ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਹੈ।
ਜੀ
ਮਤਲਬ ਉਹ ਵੀ ਜਿਹੜਾ ਡਿਊ ਹੈਗਾ ਹੈ, ਉਹਨਾਂ ਨੇ ਕਾਰਜਕਾਰੀ ਦੀ ਵੀ ਚੋਣ ਨਹੀਂ ਕੀਤੀ ਹੈਗੀ। ਹੁਣ ਫਿਰ ਕਿਤੇ ਇਸ ਤਰ੍ਹਾਂ ਦਾ ਨਹੀਂ ਹੈ ਕਿ ਕਾਰਜਕਾਰਨੀ ਦੀ ਚੋਣ ਨਹੀਂ ਹੋਈ ਤੇ ਫਿਰ ਜਿਹੜੀਆਂ ਦੂਜੀਆਂ ਚੋਣਾਂ ਹੋਈਆਂ ਨੇ ਉਹ ਵੀ ਨਾ ਹੋਣ, ਕਿਉਂਕਿ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਹੈ ਪ੍ਰਧਾਨ ਜਾਂ ਮੌਜੂਦਾ ਜਿੰਨੇ ਵੀ ਜਨਰਲ ਸਕੱਤਰ ਜਾਂ ਅਹੁਦੇਦਾਰ ਕੋਰ ਕਮੇਟੀ ਜਿਹੜੀ ਬਣੀ ਸੀਗੀ, ਤੇ ਉਹਦੇ ਤੋਂ ਦੋ ਸਾਲ ਤੁਸੀਂ ਲਗਾ ਲਓ ਕਿ ਜਨਵਰੀ ਦੋ ਹਜ਼ਾਰ ਚੌਵੀ, ਹੁਣ ਆਪਾਂ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹਾਂ, ਇੱਕ ਸਾਲ ਉਹ ਲੇਟ ਹੈ।
ਹੂੰ
ਫਿਰ ਕਿਤੇ ਇਹ ਤਾਂ ਨਹੀਂ ਹੈ ਕਿ ਚੋਣਾਂ ਫਿਰ ਜਿਹੜੀਆਂ ਨਹੀਂ ਹੋਣਗੀਆਂ, ਫਿਰ ਉਹੀ ਹੈ ਕਿ ਸਰਕਾਰੀ ਕਬਜ਼ਾ ਸੰਸਥਾਵਾਂ ਤੇ ਹੈ। ਇਹ ਫਿਰ ਜੇ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਹੋਰ ਇਹ ਚੀਜ਼ਾਂ ਜਿਹੜੀਆਂ ਗੂੜ੍ਹੀਆਂ ਹੁੰਦੀਆਂ ਨੇ, ਸਿੱਖ ਮਨਾਂ ਦੇ ਵਿੱਚ ਰੋਸ ਜਿਹੜਾ ਹੈ ਹੋਰ ਜਾਂਦਾ ਹੈਗਾ। ਫਿਰ ਜਿੱਦਾਂ ਅਕਾਲੀ ਦਲ ਬਾਦਲ ਦੇ ਨਾਂ ਤੇ ਚੋਣਾਂ ਲੜੀਆਂ ਗਈਆਂ, ਫਿਰ ਅਕਾਲੀ ਦਲ ਦਿੱਲੀ ਸਟੇਟ ਬਣਾ ਲਿਆ ਗਿਆ।
ਜੀ
ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਆਪਣੇ ਆਪ ਦੇ ਵਿੱਚ ਕਾਫੀ ਵੱਡੇ ਨੇ, ਔਰ ਸਰਕਾਰਾਂ ਦੀ ਇਨਵੋਲਵਮੈਂਟ ਆਪਾਂ ਕਹੀਏ ਕਿ ਸਿੱਖ ਸੰਸਥਾਵਾਂ ਤੇ ਹੋਣੀ, ਇਹ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਕੋਈ ਚੰਗਾ ਸ਼ਗਨ ਨਹੀਂ ਹੈਗਾ। ਕਿਤੇ ਨਾ ਕਿਤੇ ਇਹ ਜ਼ਰੂਰ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ ਸ਼ੁਰੂ ਤੋਂ ਹੀ ਰਿਹਾ ਹੈਗਾ। ਫਿਰ ਜੇ ਤੁਸੀਂ ਉਹ ਸਿਸਟਮ ਦੇ ਹੀ ਦਿੱਤਾ, ਪਹਿਲੀ ਗੱਲ ਚੋਣਾਂ ਦਾ ਸਿਸਟਮ ਸਾਡਾ ਨਹੀਂ ਹੈਗਾ, ਸਾਡਾ ਇਲੈਕਸ਼ਨ ਦਾ ਨਹੀਂ ਸਿਲੈਕਸ਼ਨ ਦਾ ਸਿਸਟਮ ਹੈ ਕਿ ਉੱਥੇ ਆਪਾਂ ਕਹੀਏ ਕਿ ਪੰਜ ਪਿਆਰੇ ਜਾਂ ਆਪਾਂ ਕਹੀਏ ਕਿ ਜਿਹੜੇ ਚੰਗੇ ਸਿੱਖ ਦੀ ਜਿਹੜੀ ਹੈ ਚੋਣ ਕੀਤੀ ਜਾਂਦੀ ਸੀ ਜਾਂ ਉਹਨੂੰ ਇਲੈਕਟ ਨਹੀਂ ਸੀ ਕੀਤਾ ਜਾਂਦਾ, ਸਿਲੈਕਸ਼ਨ ਉਹਦੀ ਕੀਤੀ ਜਾਂਦੀ ਸੀ।
ਜੀ
ਪਰ ਜੇ ਤੁਸੀਂ ਚੋਣਾਂ ਵਾਲਾ ਸਿਸਟਮ ਪਾ ਹੀ ਦਿੱਤਾ ਤੇ ਆਪਾਂ ਦੇਖਿਆ ਕਿ ਸ਼੍ਰੋਮਣੀ ਕਮੇਟੀ ਦੀਆਂ ਚੌਦਾਂ ਚੌਦਾਂ ਸਾਲ, ਪੰਦਰਾਂ ਪੰਦਰਾਂ ਸਾਲ ਚੋਣਾਂ ਨਹੀਂ ਹੋਈਆਂ ਹੈਗੀਆਂ। ਹੁਣ ਜੇ ਇੱਧਰ ਇੱਧਰ ਹੋਣ ਲੱਗ ਗਿਆ ਤੇ ਫਿਰ ਆਪਣੇ ਆਪ ਹੀ ਜਿਹੜੇ ਸਵਾਲ ਉੱਠਣੇ ਚਾਲੂ ਹੋ ਜਾਣੇ ਨੇ ਕਿ ਜਦੋਂ ਤੁਹਾਡਾ ਦਿਲ ਕੀਤਾ ਤੁਸੀਂ ਕਰਵਾਤੀਆਂ, ਨਹੀਂ ਤੇ ਅਠਾਰਾਂ ਅਠਾਰਾਂ ਸਾਲ ਨਹੀਂ ਹੁੰਦੀਆਂ।
ਬਿਲਕੁਲ। ਇਹਨਾਂ ਤਮਾਮ ਹਾਲਾਤਾਂ ਦੇ ਵਿਚਾਲੇ ਭਾਵੇਂ ਪੰਜਾਬ ਦੇ ਜਥੇਬੰਦੀਆਂ ਦੇ ਉੱਤੇ ਇਹ ਤੋਹਮਤ ਲੱਗਦੀ ਰਹੀ ਕਿ ਤੁਸੀਂ ਸਹੀ ਤਰੀਕੇ ਦੇ ਨਾਲ ਬਤੌਰ ਵਿਰੋਧੀ ਧਿਰ ਰਹਿੰਦਿਆਂ ਹੋਇਆਂ ਅਕਾਲੀ ਦਲ ਦੇ ਉੱਤੇ ਦਬਾਅ ਨਹੀਂ ਪਾ ਸਕੇ ਜਾਂ ਅਜਿਹਾ ਮਾਹੌਲ ਤੁਸੀਂ ਕੌਮੀ ਤੌਰ ਦੇ ਉੱਤੇ ਸਿਰਜ ਨਹੀਂ ਸਕੇ ਜਿਸ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸਹੀ ਸਮੇਂ ਦੇ ਉੱਤੇ ਹੋਣ। ਕੁਝ ਅਜਿਹਾ ਹੀ ਮਾਹੌਲ ਚਾਹੀਦਾ ਹੈ ਦਿੱਲੀ ਦੇ ਵਿੱਚ ਵੀ ਜਾਗਰਕ ਸਿੱਖ ਦਿੱਲੀ ਦੇ ਵਿੱਚ ਰਹਿਣ ਵਾਲੀਆਂ, ਕੰਮ ਕਰਨ ਵਾਲੀਆਂ ਹੋਰ ਪੰਥਕ ਜਥੇਬੰਦੀਆਂ ਸਿਰਜਣ ਜ਼ਰੂਰ, ਜਿਸ ਦੇ ਨਾਲ ਘੱਟੋ ਘੱਟ ਇਹ ਜਿਹੜਾ ਕਹ ਲਓ ਕਾਰਜਕਾਰੀ ਪ੍ਰਧਾਨ ਚੁਣਨਾ, ਕਮੇਟੀ ਦੇ ਦਾਇਰੇ ਦੇ ਅਧੀਨ ਬੰਦ ਕਮਰੇ ਦੇ ਵਿੱਚ ਜਿੰਨੀਆਂ ਮਰਜ਼ੀਆਂ ਬੈਠਕਾਂ ਕਰਕੇ ਕਾਰਜਕਾਰੀ ਪ੍ਰਧਾਨ ਚੁਣਨ ਤੋਂ ਬਾਅਦ ਉਸ ਦੀ ਟਰਮ ਤਾਂ ਪੂਰੀ ਕੀਤੀ ਜਾਏ, ਜੋ ਪਿਛਲੇ ਅਗਸਤ ਦੋ ਹਜ਼ਾਰ ਚੌਵੀ ਵਿੱਚ ਚੁਣਨਾ ਸੀ ਇਹਨਾਂ ਨੇ, ਸਹੀ ਸਮੇਂ ਦੇ ਉੱਤੇ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਇਹ ਇੱਕ ਸਾਲ ਤੋਂ ਉੱਪਰ ਵੱਧ ਦਾ ਸਮਾਂ ਬਿਲਕੁਲ।
ਜਨਵਰੀ ਦੋ ਹਜ਼ਾਰ ਚੌਵੀ, ਮਤਲਬ ਜਿਹੜੀ ਇੰਟਰਨਲ ਕਮੇਟੀ ਉਹ ਵੀ ਨਹੀਂ ਹੋਈ, ਇਹ ਵੀ ਇੱਕ ਸਾਲ ਜਿਹੜਾ ਹੈ।
ਤੇ ਪੁਰਜ਼ੋਰ ਧਿਆਨ ਰਹੇਗਾ, ਨਜ਼ਰ ਰੱਖੀ ਜਾਏਗੀ ਸਾਡੀ ਟੀਮ ਦੇ ਵੱਲੋਂ ਇਹਨਾਂ ਤਮਾਮ ਖਬਰਾਂ ਦੇ ਉੱਤੇ।